ਇਹ ਹੈ ਭਾਰਤ ਦੀ ਸਭ ਤੋਂ ਬਜ਼ੁਰਗ ਐਥਲੀਟ ਖਿਡਾਰਨ ਬੇਬੇ Mann Kaur, ਜਿਸ ਨੇ ਇੱਕ ਵਾਰ ਫਿਰ ਯੂਰਪ ਦੇ ਪੋਲੈਂਡ 'ਚ ਚੱਲ ਰਹੀਆਂ ਮਾਸਟਰ ਗੇਮ 'ਚ ਭਾਰਤ ਦਾ ਮਾਣ ਵਧਾਇਆ ਹੈ। ਪਟਿਆਲਾ ਦੀ ਰਹਿਣ ਵਾਲੀ ਇੱਕ ਸੌ ਤਿੰਨ ਸਾਲਾ ਬੇਬੇ ਨੇ ਸ਼ਾਟਪੁੱਟ ਇਵੈਂਟ 'ਚ ਗੋਲਡ ਮੈਡਲ ਜਿੱਤਿਆ ਹੈ। ਇਹੀ ਨਹੀਂ, ਬੇਬੇ ਨੇ ਲੰਮੀ ਛਾਲ 'ਚ ਵੀਹ ਜਣਿਆਂ ਵਿੱਚੋਂ ਪਹਿਲੇ ਸੱਤ ਜਣਿਆਂ 'ਚ ਆਪਣੀ ਥਾਂ ਬਣਾਈ ਹੈ। ਦੱਸ ਦਈਏ ਕਿ ਬੇਬੇ Mann Kaur ਹਾਲੇ ਤੱਕ ਅੱਸੀ ਤੋਂ ਵੱਧ ਸੋਨ ਤਗਮੇ ਜਿੱਤ ਚੁੱਕੀ ਹੈ। ਇਹ ਗੱਲ ਉਦੋਂ ਹੋਰ ਵੀ ਹੈਰਾਨੀਜਨਕ ਲੱਗਦੀ ਹੈ ਜਦੋਂ ਹਰ ਕੋਈ ਇਹ ਜਾਣਦਾ ਹੈ ਕਿ ਬੇਬੇ ਨੇ ਪਹਿਲਾਂ ਕਦੇ ਵੀ ਪੇਸ਼ੇਵਰ ਤਰੀਕੇ ਨਾਲ ਦੌੜ ਨਹੀਂ ਸੀ ਲਗਾਈ ਤੇ ਇਹ ਕੰਮ ਉਹਨਾਂ ਨੇ ਤਰਾਨਵੇਂ ਸਾਲ ਦੀ ਉਮਰ 'ਚ ਸ਼ੁਰੂ ਕੀਤਾ ਸੀ। ਦਰਅਸਲ ਦਸ ਸਾਲ ਪਹਿਲਾਂ ਉਹਨਾਂ ਦੇ ਬੇਟੇ ਨੇ ਆਸਟ੍ਰੇਲੀਆ 'ਚ ਉਹਨਾਂ ਨੂੰ ਦੌੜ ਲਗਾਉਂਦੇ ਹੋਏ ਵੇਖਿਆ ਸੀ। ਬੇਬੇ ਨੂੰ ਵੇਖ ਕੇ ਉਹ ਵੀ ਹੈਰਾਨ ਰਹਿ ਗਿਆ ਤੇ ਸੋਚਾਂ 'ਚ ਪੈ ਗਿਆ ਕਿ ਇੰਨੀ ਉਮਰ 'ਚ ਵੀ ਉਸਦੀ ਮਾਂ ਕਿੰਨੀ ਤੰਦਰੁਸਤ ਹੈ, ਜਿਸ ਤੋਂ ਬਾਅਦ ਉਸਨੇ ਆਪਣੀ ਮਾਂ ਨੂੰ ਖੇਡਾਂ 'ਚ ਭਾਗ ਲੈਣ ਲਈ ਕਿਹਾ ਤੇ ਸਾਲ ਦੋ ਹਜ਼ਾਰ ਦਸ 'ਚ ਬੇਬੇ Mann Kaur ਨੇ ਚੰਡੀਗੜ੍ਹ 'ਚ ਦੌੜ ਲਗਾਈ ਸੀ ਤੇ ਚੰਗਾ ਪ੍ਰਦਰਸ਼ਨ ਵੀ ਕੀਤਾ ਸੀ। ਅਗਲੇ ਸਾਲ Mann Kaur ਅਮਰੀਕਾ ਗਈ ਤੇ ਉੱਥੇ ਕਈ ਸੋਨ ਤਗਮੇ ਜਿੱਤੇ, ਪਰ ਚੰਗਾ ਪ੍ਰਦਰਸ਼ਨ ਬਰਕਰਾਰ ਰੱਖਣ ਲਈ Mann Kaur ਨੂੰ ਵਧੇਰੇ ਪੌਸ਼ਟਿਕ ਆਹਾਰ ਦੀ ਲੋੜ ਸੀ। ਬੇਬੇ Mann Kaur ਦੀ ਖੁਰਾਕ 'ਚ ਹਰੀਆਂ ਸਬਜ਼ੀਆਂ ਤੇ ਖਾਸ ਤਰੀਕੇ ਨਾਲ ਤਿਆਰ ਕੀਤੇ ਗਏ ਦਹੀਂ ਦੇ ਨਾਲ-ਨਾਲ ਕਣਕ ਤੇ ਵਿਸ਼ੇਸ਼ ਰੋਟੀ ਵੀ ਸ਼ਾਮਿਲ ਹੈ। ਤੁਹਾਨੂੰ ਦੱਸ ਦਈਏ ਕਿ ਬੇਬੇ Mann Kaur ਪੋਲੈਂਡ ਤੋਂ ਬਾਅਦ ਦੋ ਹਜ਼ਾਰ ਵੀਹ 'ਚ ਟੋਰਾਂਟੋ ਤੇ ਦੋ ਹਜ਼ਾਰ ਇੱਕੀ 'ਚ ਜਾਪਾਨ 'ਚ ਹੋਣ ਵਾਲੀਆਂ ਮਾਸਟਰ ਗੇਮ 'ਚ ਵੀ ਹਿੱਸਾ ਲਵੇਗੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, New Zealand, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।